ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ
ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਕਮਾਲਾ ਬੋਦਲਾ 'ਚ ਪਹੁੰਚੇ ਹਾਂ। ਫਿਰੋਜ਼ਪੁਰ ਸ਼ਹਿਰੀ ਦਾ ਹਲਕ- ਅਹ ਹਲਕੇ ਦਾ ਪਿੰਡ ਹੈਗਾ ਪਿੰਡ ਕਮਾਲਾ ਬੋਦਲਾ। ਇੱਥੇ ਅੱਜ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਪ੍ਰੋਗਰਾਮ ਲਿਖ ਕੇ ਉਸ ਤਹਿਤ ਨਗਰ ਦੇ ਵਿੱਚ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ ਪਹੁੰਚੇ ਆ। ਹਲਕਾ ਅ, ਜਿਹੜੇ ਹਲਕਾ ਵਿਧਾਇਕ ਦੇ ਰਣਬੀਰ ਸਿੰਘ ਭੁੱਲਰ ਦੇ ਨਾਲ ਜਿਹੜੇ ਕੋਆਰਡੀਨੇਟਰ ਮੈਡਮ ਅਮਨਦੀਪ ਕੌਰ ਵੀ ਪਹੁੰਚੇ ਆ ਔਰ ਨਾਲ ਪੁਲਿਸ ਪ੍ਰਸ਼ਾਸਨ ਔਰ ਜਿਹੜਾ ਸਿਵਲ ਪ੍ਰਸ਼ਾਸਨ ਵੀ ਪਹੁੰਚਿਆ। ਮੌਕੇ ਦੀ ਤਸਵੀਰਾਂ ਦੇਖਦੇ ਆ ਤੇ ਗੱਲਬਾਤ ਵੀ ਕਰਦੇ ਆ। ਔਰ ਵੱਡਾ ਉਪਰਾਲਾ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਕੇ ਜਿਹੜੇ ਲੋਕ ਨਸ਼ਾ ਕਰਦੇ ਆ ਉਹਨਾਂ ਨੂੰ ਅ, ਉਹਨਾਂ ਨੂੰ ਅ, ਉਤਸ਼ਾਹਤ ਕਰਕੇ ਉਹਨਾਂ ਦੇ ਨਸ਼ੇ ਛੁਡਾਉਣੇ ਔਰ ਨਾਲ ਇਲਾਜ ਕਰਾਉਣਾ ਜਿਹੜਾ ਪੰਜਾਬ ਸਰਕਾਰ ਵੱਲੋਂ, ਤੇ ਨਾਲ ਜਿਹੜੇ ਕੋਈ ਨਸ਼ਾ ਵੇਚਦੇ ਹੈਗੇ ਆ ਉਹਨਾਂ ਦਾ ਵੀ ਜਿਹੜਾ ਕੋਈ ਬੰਦੋਬਸਤ ਵਗੈਰਾ ਕਰਨਾ। ਸੋ ਆਪਾਂ ਇੱਥੇ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਵਾਸੀ ਮੇਰੇ ਮੇਰੇ ਭਰਾਵਾਂ ਭੈਣਾਂ ਨੂੰ, ਮਾਤਾ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਐਮਐਲ ਸਾਹਿਬ ਆਪਣੇ ਨਸ਼ਿਆਂ ਵਿਰੁੱਧ ਆਪਾਂ ਨੂੰ ਕਹਿ ਗਏ, ਥਾਪੀ ਦੇ ਕੇ ਗਏ ਆ ਵੀ ਆਪਾਂ ਵਿਰੋਧ ਕਰੀਏ, ਨਸ਼ੇ ਛਡਾਈਏ। ਤੇ ਚਲੋ ਹੌਲੀ ਹੌਲੀ ਇਹਨਾਂ ਨੂੰ ਕਹਾਂਗੇ ਫੀਮ ਦੀ ਖੇਤੀ ਕਰਾਓ ਤੇ ਪੋਸਤ ਦੀ ਕਰਾਓ, ਤੇ ਆਪਾਂ ਵੀ ਫੀਸਮੈਕ ਨੂੰ ਮਗਰੋਂ ਲੈ ਜੂ ਸਾਰਿਆਂ ਤੋਂ। ਤੇ ਆਪਾਂ ਸਾਰੇ ਰਲ ਕੇ ਸਾਰੇ ਕਾਰਵਾਈ ਕਰਾਈਏ ਤੇ ਸਾਰੇ ਆਪਾਂ ਫੜਾਈਏ ਇਹਨਾਂ ਨੂੰ ਤੇ ਛਡਾਈਏ ਨਸ਼ਾ। ਇੱਕ ਸਾਰਿਆਂ ਨੂੰ ਬੇਨਤੀ ਹੈ ਵੀ ਮੁੰਡੇ ਆ ਜਿਹੜੇ ਨੌਜਵਾਨ ਸਾਰੇ ਨਾਲ ਤੁਰਨ, ਸਾਰੇ ਨਸ਼ਾ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰ ਭਰਾ ਜੀ, ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ ਪੰਜਾਬ ਸਰਕਾਰ ਨੇ, ਸਾ- ਖਾਸ ਕਰਕੇ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਕੀਤੀ ਹੈ ਨਾ, ਇਹ ਬੜੀ ਤਗੜੀ ਮੁਹਿੰਮ ਆ। ਨਸ਼ਾ ਪੰਜਾਬ ਤੋਂ ਮਗਰੋਂ ਲਹਿ ਜੇ ਨਾ, ਸਭ ਤੋਂ ਇਹ ਪੰਜਾਬ ਸੋਨੇ ਦੀ ਚਿੜੀ ਬਣ ਜੂਗੀ। ਇਸ ਮੁਹਿੰਮ ਦਾ ਅਸੀਂ ਸਾਥ ਦੇਵਾਂਗੇ, ਸਰਕਾਰ ਦਾ ਸਾਥ ਦੇਵਾਂਗੇ। ਸਾਡੇ ਵੱਲੋਂ ਪੂਰੀ ਹਮਾਇਤ ਰਹੂਗੀ ਸਰਕਾਰ ਵੱਲੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਅਸੀਂ ਪਿੰਡ ਕਮਾਲਾ ਬੋਦਲਾ ਦਾ ਵੀ ਕੋਈ ਵੀ ਬੰਦਾ ਕਮਾਲੇ ਦਾ ਸਾਡੀ ਪੰਚਾਇਤ ਦਾ ਕਿਸੇ ਦੇ ਨਸ਼ੇ ਵਾਲੇ ਦੇ ਮਗਰ ਨਾ ਜਾਊਗਾ। ਤੇ ਕੋਈ ਵੀ ਸਾਡੇ ਪਿੰਡੋਂ ਭੈਣ ਭਰਾ ਤੇ ਕੋਈ ਅੱਗੇ ਵੇਚਦਾ ਤੇ ਉਹਨੂੰ ਅ, ਆਪਣੀ ਅੱਗੇ ਮਾਫੀ ਆ, ਤੇ ਜੇ ਅੱਗੇ ਵਾਸਤੇ ਗਾਂਹ ਵੇਚੂਗਾ ਤੇ ਅ, ਉਹਨੂੰ ਕੋਈ ਮਾਫੀ ਨਹੀਂ ਹੋਊਗੀ। ਤੇ ਕੋਈ ਸਾਡੇ ਪਿੰਡ ਦਾ ਪੰਚਾਇਤ ਦਾ ਬੰਦਾ ਢਾਲ ਫਗੇ ਸਾਡੇ ਥਾਣੇ ਨਾਲ ਮਗਰ ਜਾਊਗਾ ਤੇ ਤੇ ਮੁੜ ਕੇ ਕੱਲ੍ਹ ਨੂੰ ਗੁੱਸਾ ਗਿਲਾ ਨਾ ਕਰੇ ਵੀ ਸਾਡੇ ਪਿੰਡੋਂ ਫਲਾਨਾ ਨਹੀਂ ਤੁਰਿਆ, ਢਿੰਗੜਾ ਨਹੀਂ ਤੁਰਿਆ। ਤੇ ਜੀ ਮੈਂ ਫਿਰ ਵੀ ਤੁਰ ਪੈਂਦਾ ਤੇ ਗਾਂਹ ਮੈਂ ਵੀ ਨਹੀਂ ਜਾਂਦਾ, ਤੇ ਸਾਡੀ ਪੰਚਾਇਤ ਨਹੀਂ ਸਾਡੀ ਜਾਂਦੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਪਿੱਪਲ ਸਿੰਘ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਫਿਰੋਜ਼ਪੁਰ ਤੋਂ। ਅੱਜ ਪਹੁੰਚੇ ਇੱਥੇ ਸਾਰੀ ਸੰਗਤ ਪਿੰਡ ਕਮਾਲਾ ਬੋਦਲਾ ਦੇ ਵਿੱਚ ਇਕੱਤਰ ਹੋਏ ਆ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਪੰਜਾਬ ਸਰਕਾਰ ਨੇ ਜੇ ਚਲਾਈ ਆ, ਉਹਦੇ ਵਿੱਚ ਵੱਡੇ ਪੱਧਰ ਤੇ ਪਿੰਡ ਵਾਸੀਆਂ ਨੇ ਭਾਗ ਲਿਆ। ਵੇਖਿਆ ਇੱਥੇ ਨੌਜਵਾਨ ਵੀ ਪਹੁੰਚੇ ਆ ਔਰ ਸੂਝਵਾਨ ਵੱਡੀ ਉਮਰ ਦੇ ਬਜ਼ੁਰਗ ਉਹ ਵੀ ਪਹੁੰਚੇ ਆ, ਔਰ ਇਹ ਲੋਕਾਂ 'ਚ ਦੇਖਣ ਨੂੰ ਇਹ ਮਿਲਿਆ ਕਿ ਲੋਕ ਇਹ ਚਾਹੁੰਦੇ ਆ ਕਿ ਵਾਕਈ ਸਰਕਾਰ ਦਾ ਸਾਥ ਦੇਣਾ ਚਾਹੀਦਾ। ਜੋ ਇਹ ਮੁਹਿੰਮ ਆ, ਇਹ ਵਾਕਈ ਸਫਲ ਪੜਾਅ ਵੱਲ ਜਾ ਰਹੀ ਆ, ਔਰ ਵੇਖਦੇ ਆ ਕਿ ਪਿੰਡਾਂ ਦੇ ਵਿੱਚ ਇਹਦਾ ਅਸਰ ਵੀ ਹੋਇਆ, ਜਿੱਥੇ ਵੀ ਚੌਂਕਾਂ ਦੇ ਵਿੱਚ ਲੋਕ ਜੋ ਨਸ਼ਾ ਤਸਕਰ ਜਾਂ ਨਸ਼ਾ ਲਾਉਣ ਵਾਲੇ ਮੁੰਡੇ ਸ਼ਾਮਾਂ ਨੂੰ ਖੜ੍ਹਦੇ ਸੀ, ਉਹ ਬਹੁਤ ਹੱਦ ਤੱਕ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਇੱਥੋਂ ਤੱਕ ਕਿ ਮੇਰੇ ਚਲੋ ਇਵਨ ਮੇਰੇ ਲਾਗੇ ਪਿੰਡਾਂ ਦੇ ਵਿੱਚ ਵੀ ਉਹ ਘੱਟ ਗਏ ਆ। ਔਰ ਇਹਦਾ ਅਸਰ ਜਲਦੀ ਮਤਲਬ ਖਾਤਮੇ ਵੱਲ ਹੋਊਗਾ, ਜਿਸ ਤਰ੍ਹਾਂ ਇਹ ਪਿੰਡਾਂ ਦਾ ਸਹਿਯੋਗ ਮਿਲ ਰਿਹਾ। ਔਰ ਬਹੁਤ ਵਧੀਆ ਇਹ ਭਗਵੰਤ ਮਾਨ ਸਾਹਿਬ ਦਾ ਜਿਹੜਾ ਉਪਰਾਲਾ ਹੈ, ਔਰ ਸਰਕਾਰ ਇਹਦੇ ਵਿੱਚ ਇਕਜੁੱਟ ਹੋ ਕੇ ਕੰਮ ਕਰ ਰਹੀ ਆ, ਔਰ ਪ੍ਰਸ਼ਾਸਨ ਵੀ ਹੁਣ ਪੂਰਾ, ਜਿਵੇਂ ਐਸ ਐਸ ਪੀ ਸਾਹਿਬ ਬੜਾ ਆਪਣੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ, ਔਰ ਬਹੁਤ ਐਪਰੀਸ਼ੀਏਟ ਕਰ ਰਹੇ ਆ ਲੋਕ ਵੀ ਉਹਨਾਂ ਦੇ ਕੰਮ ਨੂੰ, ਕਿਉਂਕਿ ਸਾਥ ਦੇ ਰਹੇ ਆ। ਮੇਰੇ ਨਾਲ ਖੜੇ ਨੇ ਇਸ ਪਿੰਡ ਦੇ ਕਮਾਲਾ ਬੋਦਲਾ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਬ੍ਰਹਮ ਸਿੰਘ ਜੀ, ਔਰ ਉਹਨਾਂ ਨੇ ਸਾਰਾ ਜਿਹੜਾ ਪੰਜਾਬ ਗੌਰਮੈਂਟ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਇਹਨੂੰ ਪੂਰਾ ਸਹਿਯੋਗ ਦੇਣ ਦੀ ਵਚਨਬੱਧਤਾ ਦੁਹਰਾਈ ਆ ਵੀ, ਔਰ ਪੂਰੀ ਪੰਚਾਇਤ ਨੇ ਮਤਲਬ ਸਹਿਯੋਗ ਕਰਨ ਦਾ ਜਿਹੜੀ ਸਹੁੰ ਚੁੱਕੀ ਆ, ਔਰ ਕਹਿ ਰਹੇ ਆ ਵੀ ਅਸੀਂ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਆਪਣੇ ਪਿੰਡ 'ਚ ਵਿਕਣ ਦੇਵਾਂਗੇ, ਔਰ ਨਾ ਹੀ ਕਿਸੇ ਦੀ ਜ਼ਮਾਨਤ ਕਰਨ ਲਈ ਪੂਰੀ ਪੰਚਾਇਤ ਕਹਿ ਜਾਊਗੀ ਕਿਸੇ ਕੰਮ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਸਰਪੰਚ ਨੇ ਇਹ ਕੰਮ ਮਤਲਬ ਪ੍ਰੋਗਰਾਮ ਕਰਵਾਇਆ, ਉੱਥੇ ਆਪਦਾ ਦ੍ਰਿੜ ਵਿਸ਼ਵਾਸ ਵੀ ਦਿਵਾਇਆ ਕਿ ਵੀ ਆ ਵੀ ਜਿਹੜਾ ਨਸ਼ੇ ਦੇ ਤਸਕਰਾਂ ਨੂੰ ਇੱਥੇ ਵੜਨ ਨਹੀਂ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੋ ਕਮਾਲਾ ਬੋਦਲਾ ਦੇ ਵਿੱਚ ਅੱਜ ਐਮਐਲਏ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਨਸ਼ਾ ਯੁੱਧ ਨਸ਼ੇ ਵਿਰੁੱਧ ਕੀਤਾ ਗਿਆ ਹੈ, ਇਹਦੇ ਵਿੱਚ ਬੜੇ ਵਿਸਤਾਰ ਦੇ ਨਾਲ ਉਹਨਾਂ ਨੇ ਦੱਸਿਆ ਵੀ ਜੋ ਵੀ ਵੀਰ ਭਰਾ ਨਸ਼ਾ ਵੇਚਦਾ, ਉਹਦੇ ਨਸ਼ਾ ਨਾ ਵੇਚਣ। ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਆ ਵੀ ਜਿਹੜਾ ਨਸ਼ਾ ਵੇਚਦਾ ਉਹਨੂੰ ਬੇਨਤੀ ਕਰੋ ਵੀ ਨਸ਼ਾ ਨਾ ਵੇਚੇ, ਜੇ ਨਹੀਂ ਹਟਦਾ ਤੇ ਭਈ ਪ੍ਰਸ਼ਾਸਨ ਨੂੰ ਦੱਸੋ, ਪ੍ਰਸ਼ਾਸਨ ਕਾਰਵਾਈ ਕਰੂਗੀ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਪ੍ਰਸ਼ਾਸਨ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਊਗਾ ਤੇ ਫ੍ਰੀ ਨਸ਼ਾ ਛਡਾਇਆ ਜਾਊਗਾ। ਇਸ ਕਰਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਭਈ ਇਹਦੇ ਵਿੱਚ ਸਾਰੇ ਨਗਰ ਦਾ ਸਹਿਯੋਗ ਆ। ਸਾਡਾ ਜਿਹੜਾ ਸਾਰਾ ਨਗਰ ਆ, ਇਹਨੇ ਸਾਰੇ ਰਲ ਕੇ ਕਿਹਾ ਵੀ ਅਸੀਂ ਇਹਦੇ ਵਾਸਤੇ ਬਿਲਕੁਲ ਤਿਆਰ ਆ, ਸਾਰਾ ਕੁਝ ਕਰਾਂਗੇ, ਯੁੱਧ ਨਸ਼ਿਆਂ ਵਿਰੁੱਧ ਆ ਜਿਹੜਾ, ਇਹਦੇ ਵਿੱਚ ਅਸੀਂ ਸਾਥ ਦੇਵਾਂਗੇ। ਜੋ ਐਮਐਲਏ ਸਾਹਿਬ ਵੀ ਇਸ ਗੱਲ ਦੀ ਸਪੀਚ ਕਰ ਗਏ ਆ, ਮੈਡਮ ਵੀ, ਉਹਨਾਂ ਵੱਲੋਂ ਸਾਰਿਆਂ ਵੱਲੋਂ ਧੰਨਵਾਦ।
ਜੋ ਨੇਕ ਸਿੰਘ ਵੱਲੋਂ ਵੀ ਧੰਨਵਾਦ ਹੈ, ਜਿਨ੍ਹਾਂ ਨੇ ਜੋ ਵੀਡੀਓ ਬਣਾ ਕੇ ਯੁੱਧ ਨਸ਼ਾ ਵਿਰੁੱਧ ਬਾਰੇ ਇਹ ਵੀ ਬੜਾ ਆਪਦਾ ਯੋਗਦਾਨ ਪਾਉਂਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੀ ਅੱਜ ਦੀ ਵੀਡੀਓ ਅ, ਜਿਹੜੀ ਪਿੰਡ ਕਮਾਲਾ ਬੋਦਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਹਰੇਕ ਨਗਰ ਨਗਰ ਦੇ ਵਿੱਚ ਪਹੁੰਚ ਕੇ, ਅ, ਪੂਰੇ ਪਿੰਡਾਂ ਦੇ ਵਿੱਚ ਪਹੁੰਚ ਕੇ ਜਿਹੜਾ ਹਲਕਾ ਵਿਧਾਇਕ ਉੱਥੇ ਰਣਬੀਰ ਸਿੰਘ ਭੁੱਲਰ ਵੀ ਅੱਜ ਪਹੁੰਚੇ ਆ। ਹਲਕਾ ਅਨੁਸਾਰ ਜਿਹੜਾ ਪਿੰਡਾਂ ਵਾਈਜ਼ ਜਿਹੜਾ ਪੁੰਡ- ਅ, ਜਿਹੜੇ ਪਿੰਡਾਂ ਵਾਈਜ਼ ਇੱਕ ਅ, ਪ੍ਰੋਗਰਾਮ ਕੀਤੇ ਜਾ ਰਹੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।